PTC News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਅਮਰੀਕਾ ਆਪਣੇ ਇਤਿਹਾਸ ਦੀ ਸਭ ਤੋਂ ਵੱਡੀ ਡਿਪੋਰਟੇਸ਼ਨ ਮੁਹਿੰਮ ਚਲਾ ਰਿਹਾ ਹੈ। ਇਸ ਦੇ ਤਹਿਤ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਹੀ ਹੁਣ ਤੱਕ ਸੈਂਕੜੇ ਭਾਰਤੀਆਂ ਨੂੰ ਵਾਪਸ ਅਮਰੀਕਾ ਤੋਂ Deport ਕੀਤਾ ਜਾ ਚੁੱਕਿਆ ਹੈ। ਇੱਕ ਹੋਰ ਜਹਾਜ਼ ਬੀਤੇ ਦਿਨ ਭਾਰਤ ਵਾਪਸ ਆਇਆ, ਜਿਹਦੇ ਵਿੱਚ ਇੱਕ ਸੌ ਬੱਤੀ ਲੋਕਾਂ ਨੂੰ ਅਮਰੀਕਾ ਨੇ ਆਪਣੇ ਦੇਸ਼ ਦੇ ਵਿੱਚੋਂ ਦੇਸ਼ ਨਿਕਾਲਾ ਦੇ ਦਿੱਤਾ ਸੀਗਾ ਤੇ ਹੁਣ ਉਹਨਾਂ ਦੇ ਵਿੱਚੋਂ ਇੱਕ ਸਭ ਤੋਂ ਚਰਚਿਤ ਨਾਮ ਜਿਹੜਾ ਬਣਿਆ ਹੋਇਆ ਹੈ, ਉਹ ਹੈ ਹਰਜੀਤ ਕੌਰ ਦਾ। ਹਰਜੀਤ ਕੌਰ ਇੱਕ ਮਹਿਲਾ ਜਿਨ੍ਹਾਂ ਦੀ ਉਮਰ ਹੈ ਕਰੀਬ ਤਿਹੱਤਰ ਸਾਲ, ਉਹਨਾਂ ਨੂੰ ਵੀ ਅਮਰੀਕਾ ਦੇ ਵਿੱਚੋਂ ਹੁਣ Deport ਕਰ ਦਿੱਤਾ ਗਿਆ। ਵਿਵਾਦ ਵੀ ਇਸ ਦੇ ਉੱਤੇ ਕਾਫੀ ਛਿੜ ਰਿਹਾ। ਅਮਰੀਕਾ ਦੇ ਵਿੱਚ ਕਾਫੀ ਪ੍ਰੋਟੈਸਟ ਵੀ ਹੋਏ ਸੀ। ਹਰਜੀਤ ਕੌਰ ਨੂੰ ਅਮਰੀਕਾ ਦੇ ਵਿੱਚ ਦਾਦੀ ਨਾਂ ਦੇ ਬੈਨਰ ਦੇ ਨਾਲ ਪ੍ਰੋਟੈਸਟ ਕੀਤਾ ਜਾ ਰਿਹਾ ਸੀ ਤੇ ਕਿਹਾ ਜਾ ਰਿਹਾ ਸੀ ਕਿ ਦਾਦੀ ਨੂੰ ਦੇਸ਼ ਦੇ ਵਿੱਚੋਂ ਨਾ ਕੱਢਿਆ ਜਾਵੇ। ਇਸ ਦੇ ਲਈ ਅਮਰੀਕਾ ਦੇ ਵਿੱਚ ਪ੍ਰੋਟੈਸਟ ਵੀ ਹੋਏ ਸੀ। ਅੱਠ ਸਤੰਬਰ ਨੂੰ ਹਿਰਾਸਤ ਵਿੱਚ ਲਿੱਤਾ ਗਿਆ ਸੀ ਹਰਜੀਤ ਕੌਰ ਨੂੰ ਤੇ ਹੁਣ ਕੁਝ ਦਿਨਾਂ ਬਾਅਦ ਵਾਪਸ ਭਾਰਤ Deport ਕਰ ਦਿੱਤਾ ਗਿਆ। ਹਰਜੀਤ ਕੌਰ ਪੰਜਾਬ ਵਾਪਸ ਆ ਗਏ ਨੇ ਤੇ ਹੁਣ ਆਪਣੇ ਜੱਦੀ ਪਿੰਡ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਵੀ ਉਹ ਵਾਪਸ ਜਾ ਚੁੱਕੇ ਨੇ। ਤੇ ਤਸਵੀਰਾਂ ਅਸੀਂ ਤੁਹਾਨੂੰ ਹਰਜੀਤ ਕੌਰ ਦੀਆਂ ਦਿਖਾ ਰਹੇ ਹਾਂ। Deport ਹੋਣ ਤੋਂ ਬਾਅਦ ਜਦ ਉਹ ਭਾਰਤ ਵਾਪਸ ਆਏ, ਕਿਹੜੀਆਂ ਮੁਸ਼ਕਲਾਂ ਆਈਆਂ ਤੇ ਕਿਸ ਤਰੀਕੇ ਨਾਲ ਜਦੋਂ ਹਿਰਾਸਤ ਵਿੱਚ ਲਿਆ ਗਿਆ, ਉਸ ਤੋਂ ਅਗਲਾ ਇੱਕ ਹਫ਼ਤਾ ਕਿਵੇਂ ਉਹ ਉਹਨਾਂ ਦੇ ਲਈ ਕਿਸੇ ਬੁਰੇ ਸੁਪਨੇ ਤੋਂ ਘੱਟ ਨਹੀਂ ਸੀ। ਹਰਜੀਤ ਕੌਰ ਨੇ ਕੀ ਕੁਝ ਖੁਲਾਸੇ ਕੀਤੇ ਨੇ, ਕੀ ਕੁਝ ਤਸ਼ੱਦਦ ਕੀਤਾ ਗਿਆ, ਉਹ ਵੀ ਅਸੀਂ ਤੁਹਾਨੂੰ ਦੱਸਾਂਗੇ। ਪਹਿਲਾਂ ਅਸੀਂ ਕੁਝ ਗ੍ਰਾਫਿਕਸ ਤਿਆਰ ਕੀਤੇ ਆ, ਜ਼ਰਾ ਉਹਨਾਂ ਤੇ ਨਜ਼ਰ ਮਾਰ ਲਓ। ਕਿਸ ਤਰੀਕੇ ਨਾਲ ਹਰਜੀਤ ਕੌਰ ਨੂੰ ਹਿਰਾਸਤ ਵਿੱਚ ਲਿਆ ਗਿਆ ਸੀ, ਕਦੋਂ ਅਮਰੀਕਾ ਗਏ ਸੀ, ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਉੱਥੇ ਗ੍ਰਿਫਤਾਰ ਕੀਤਾ ਗਿਆ ਤੇ ਵਾਪਸ Deport ਕੀਤਾ ਗਿਆ। ਤੇ ਸਭ ਤੋਂ ਪਹਿਲਾਂ ਹੁਣ ਨਜ਼ਰ ਮਾਰਦੇ ਆ ਕੁਝ ਜਿਹੜੇ ਗ੍ਰਾਫਿਕਸ ਤਿਆਰ ਕੀਤੇ ਆ। ਤਾਂ ਕੈਲੀਫੋਰਨੀਆ ਦੇ ਸੈਨ ਪੈਬਲੋ ਰੋਡ ਤੇ ਹੋਇਆ ਸੀ ਇੱਕ ਵੱਡਾ ਪ੍ਰਦਰਸ਼ਨ ਤੇ ਕਿਹਾ ਜਾ ਰਿਹਾ ਸੀ ਕਿ ਹਰਜੀਤ ਕੌਰ ਨੂੰ ਵਾਪਸ ਨਾ ਭੇਜਿਆ ਜਾਵੇ। ਤੇਤੀ ਸਾਲ ਤੋਂ ਅਮਰੀਕਾ ਦੇ ਵਿੱਚ ਰਹਿ ਰਹੀ ਸੀ ਹਰਜੀਤ ਕੌਰ ਦੀ ਰਿਹਾਈ ਦੀ ਮੰਗ ਕੀਤੀ ਜਾ ਰਹੀ ਸੀ। ਪ੍ਰੋਟੈਸਟ ਇਹੀ ਸੀ ਕਿ ਕਿਸੇ ਵੀ ਤਰੀਕੇ ਨਾਲ ਬਜ਼ੁਰਗ ਨੂੰ ਵਾਪਸ ਨਾ ਭੇਜਿਆ ਜਾਵੇ, ਉਹਨਾਂ ਦੇ ਮੁਲਕ ਵਾਪਸ ਨਾ ਭੇਜਿਆ ਜਾਵੇ, ਕਿਉਂਕਿ ਉਮਰ ਕਾਫੀ ਜ਼ਿਆਦਾ ਹੈ ਤੇ ਉਹਨਾਂ ਨੇ ਇੱਕ ਲੰਬਾ ਵਕਫਾ ਅਮਰੀਕਾ ਦੇ ਵਿੱਚ ਹੀ ਗੁਜ਼ਾਰਿਆ ਹੈ। ਹਰਜੀਤ ਨੂੰ ਅਮਰੀਕਾ ਦੇ ਇਮੀਗ੍ਰੇਸ਼ਨ ਤੇ ਕਸਟਮ ਇਨਫੋਰਸਮੈਂਟ ਡਿਪਾਰਟਮੈਂਟ ਨੇ ਹਿਰਾਸਤ ਵਿੱਚ ਲਿਆ ਸੀ ਔਰ ਤਾਰੀਖ ਸੀ ਅੱਠ ਸਤੰਬਰ ਦੋ ਹਜ਼ਾਰ ਪੱਚੀ। ਹਰ ਛੇ ਮਹੀਨੇ ਤੋਂ ਬਾਅਦ ਸੈਨ ਫਰਾਂਸਿਸਕੋ ਦੇ ਸਥਿਤ ਆਈਸੀਈ ਦਫ਼ਤਰ ਹਾਜ਼ਰੀ ਲਗਾਉਣ ਲਈ ਜਾਂਦੀ ਸੀ ਹਰਜੀਤ ਕੌਰ ਤੇ ਅੱਠ ਤਰੀਕ ਨੂੰ ਬੀਤੀ ਨੂੰ ਉਹਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ ਸੀ। ਅੱਠ ਸਤੰਬਰ ਨੂੰ ਹਾਜ਼ਰੀ ਦੇ ਲਈ ਜਦੋਂ ਗਏ ਤਾਂ ਉਹਨਾਂ ਨੂੰ ਕਿਹਾ ਕੁਝ ਸਮਾਂ ਲਈ ਰੁਕੋ ਤੇ ਜਦੋਂ ਹਰਜੀਤ ਕੌਰ ਕੁਝ ਸਮਾਂ ਲਈ ਰੁਕੇ ਤਾਂ ਉਹਨਾਂ ਨੂੰ ਉੱਥੇ ਹੀ ਹਿਰਾਸਤ ਵਿੱਚ ਲੈ ਲਿਆ ਗਿਆ ਸੀ ਤੇ ਉਹਨਾਂ ਨੂੰ ਇੱਕ ਆਰਜ਼ੀ ਜੇਲ੍ਹ ਦੇ ਵਿੱਚ ਰੱਖਿਆ ਗਿਆ ਸੀ। ਸਾਲ ਦੋ ਹਜ਼ਾਰ ਬਾਰਾਂ 'ਚ ਸ਼ਰਨ ਲੈਣ ਦੀ ਹਰਜੀਤ ਕੌਰ ਨੇ ਅਰਜ਼ੀ ਵੀ ਲਗਾਈ ਸੀ ਉਸ ਤੋਂ ਪਹਿਲਾਂ, ਲੇਕਿਨ ਸਾਲ ਦੋ ਹਜ਼ਾਰ ਬਾਰਾਂ ਜਿਹੜੀ ਉਹਨਾਂ ਦੀ ਅਰਜ਼ੀ ਸੀ ਸ਼ਰਨ ਲੈਣ ਵਾਲੀ, ਉਸ ਨੂੰ ਰੱਦ ਕਰ ਦਿੱਤਾ ਗਿਆ ਸੀ। ਉੱਨੀ ਸੌ ਬਾਨਵੇਂ 'ਚ ਹਰਜੀਤ ਕੌਰ ਆਪਣੇ ਦੋ ਪੁੱਤਰਾਂ ਦੇ ਨਾਲ ਅਮਰੀਕਾ ਗਈ ਸੀ ਤੇ ਹੁਣ ਕਰੀਬ ਤੀਹ ਸਾਲ ਅਮਰੀਕਾ 'ਚ ਰਹਿਣ ਤੋਂ ਬਾਅਦ ਹੁਣ ਪੰਜਾਬ ਵਾਪਸੀ ਹੋ ਗਈ ਹੈ। ਹਰਜੀਤ ਕੌਰ ਦੇ ਨਾਮ ਤੇ ਕੋਈ ਵੀ ਅਪਰਾਧਿਕ ਰਿਕਾਰਡ ਨਹੀਂ ਹੈ, ਬਾਵਜੂਦ ਇਸ ਦੇ ਉਹਨਾਂ ਨੂੰ ਅਮਰੀਕਾ ਦੇ ਵਿੱਚੋਂ ਦੇਸ਼ ਨਿਕਾਲਾ ਦੇ ਦਿੱਤਾ ਗਿਆ। ਇਸ ਲਈ ਪ੍ਰੋਟੈਸਟ ਵੀ ਹੋ ਰਹੇ ਸੀ ਕਿ ਜੇਕਰ ਇੰਨਾ ਲੰਬਾ ਸਮਾਂ ਹਰਜੀਤ ਕੌਰ ਅਮਰੀਕਾ ਦੇ ਵਿੱਚ ਰਹੇ ਨੇ, ਉਹਨਾਂ ਨੇ ਕੋਈ ਵੀ ਗਲਤ ਕੰਮ ਨਹੀਂ ਕੀਤਾ, ਸਮਾਂ ਦੇ ਉੱਤੇ ਆਪਣੇ ਉਹ ਟੈਕਸ ਵਗੈਰਾ ਭਰਦੇ ਰਹੇ ਨੇ, ਹਰ ਕਾਨੂੰਨ ਦੀ ਪਾਲਣਾ ਕੀਤੀ ਹੈ, ਤਾਂ ਇਸ ਬਿਨਾਹ ਦੇ ਉੱਤੇ ਉਹਨਾਂ ਨੂੰ ਅਮਰੀਕਾ ਦੇ ਵਿੱਚ ਸ਼ਰਨ ਦੇਣੀ ਚਾਹੀਦੀ ਹੈ। ਪਰ ਅਮਰੀਕਾ ਦੀ ਸਰਕਾਰ ਨੇ ਸ਼ਰਨ ਨਹੀਂ ਦਿੱਤੀ ਤੇ ਹਰਜੀਤ ਕੌਰ ਨੂੰ ਤੀਹ ਸਾਲ ਅਮਰੀਕਾ 'ਚ ਰਹਿਣ ਤੋਂ ਬਾਅਦ ਆਖਿਰਕਾਰ ਵਾਪਸ ਪੰਜਾਬ ਭੇਜ ਦਿੱਤਾ ਗਿਆ।
ਹੁਣ ਤੁਹਾਨੂੰ ਇਹ ਦੱਸਦੇ ਆ ਕਿ ਆਖਰਕਾਰ ਉਹਨਾਂ ਦੀ ਗ੍ਰਿਫਤਾਰੀ ਕੀ ਹੋਈ। ਬੜੇ ਹੀ ਜਦੋਂ ਭਾਰਤ ਵਾਪਸ ਆਏ, ਇੱਕ ਉਹਨਾਂ ਨੇ ਇੱਕ ਠਰਮੇ ਦੇ ਨਾਲ ਦੱਸਿਆ ਕਿ ਕੀ ਕੁਝ ਮੇਰੇ ਨਾਲ ਹੋਇਆ ਔਰ ਜੋ ਕੁਝ ਹੋਇਆ ਉਹ ਵਾਕਈ ਚਿੰਤਾਜਨਕ ਹੈ। ਇੱਕ ਬਜ਼ੁਰਗ ਦੇ ਨਾਲ ਜੋ ਸਲੂਕ ਕੀਤਾ ਗਿਆ, ਕਿਵੇਂ ਉਹਨਾਂ ਨੂੰ ਹਰ ਛੇ ਮਹੀਨੇ ਬਾਅਦ ਅਰਜ਼ੀ ਦੇਣ ਦੇ ਲਈ ਅਮਰੀਕਾ ਦੇ ਹੀ ਇੱਕ ਡਿਪਾਰਟਮੈਂਟ 'ਚ ਜਾਣਾ ਹੁੰਦਾ ਸੀ। ਉਹ ਬੇਖੌਫ ਹੋ ਕੇ, ਨਿਸ਼ਚਿਤ ਹੋ ਕੇ, ਕਿਉਂਕਿ ਬਜ਼ੁਰਗ ਹੈ, ਕੋਈ ਉਹਨਾਂ ਨੇ ਗਲਤ ਕੰਮ ਕੀਤਾ ਨਹੀਂ ਹੈ, ਸਮੇਂ ਸਿਰ ਜੋ ਵੀ ਟੈਕਸਿਸ ਨੇ ਕਾਨੂੰਨ ਦੀ ਪਾਲਣਾ ਕਰਦੇ ਨੇ, ਤਾਂ ਨਿਸ਼ਚਿਤ ਹੋ ਕੇ ਅਮਰੀਕਾ ਦੇ ਉਸ ਡਿਪਾਰਟਮੈਂਟ 'ਚ ਆਈਸੀਈ ਦੇ ਦਫ਼ਤਰ ਗਏ ਸੀ ਅਰਜ਼ੀ ਦੇਣ ਦੇ ਲਈ, ਕਿਉਂਕਿ ਹਰ ਛੇ ਮਹੀਨੇ ਦੇ ਬਾਅਦ ਅਰਜ਼ੀ ਉਹਨਾਂ ਨੂੰ ਦੇਣੀ ਪੈਂਦੀ ਹੈ ਔਰ ਹਾਜ਼ਰੀ ਉੱਥੇ ਲਗਾਉਣੀ ਪੈਂਦੀ ਹੈ। ਤੇ ਜਿਵੇਂ ਹੀ ਇਸ ਵਾਰ ਉੱਥੇ ਅੱਠ ਸਤੰਬਰ ਨੂੰ ਉਸ ਦਫ਼ਤਰ ਵਿੱਚ ਜਾਂਦੇ ਨੇ ਤਾਂ ਉਹਨਾਂ ਨੂੰ ਮੌਕੇ ਤੇ ਹੀ ਡਿਟੇਨ ਕਰ ਲਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਉਹਨਾਂ ਦੀ ਰਿਹਾਈ ਨਹੀਂ ਹੁੰਦੀ, ਬਲਕਿ ਉਹਨਾਂ ਨੂੰ Deport ਕਰ ਦਿੱਤਾ ਜਾਂਦਾ ਹੈ।
ਅੱਠ ਸਤੰਬਰ ਨੂੰ ਜਦੋਂ ਮੈਂ ਗਈ ਆ, ਮੈਂ ਪੇਪਰ ਜਾ ਕੇ ਦਿੱਤੇ ਆ, ਦੋ ਘੰਟੇ ਬਾਅਦ ਮੈਨੂੰ ਆਵਾਜ਼ ਵੱਜੀ ਆ ਤੇ ਮੈਨੂੰ ਇੱਕ ਆਫੀਸਰ ਆਇਆ, ਸਾਈਡ ਤੇ ਲੈ ਕੇ, ਉੱਥੇ ਟੇਬਲ ਤੇ ਇੱਕ ਦੋ ਚੇਅਰ ਸੀ, ਮੈਨੂੰ ਬਿਠਾਇਆ। ਮੈਨੂੰ ਕਹਿੰਦੇ ਪੇਪਰ ਤੇ ਸਾਈਨ ਕਰ ਦਿਓ। ਮੈਂ ਕਿਉਂ ਸਾਈਨ? ਮੈਂ ਮੈਂ ਆਪਣੇ ਲਾਇਰ ਤੋਂ ਬਗੈਰ ਸਾਈਨ ਨਹੀਂ ਕਰਨੇ ਕਿਸੇ ਪੇਪਰ ਤੇ। ਮੈਨੂੰ ਆ ਕੋਈ ਕਹਿੰਦਾ ਨਹੀਂ ਵੀ ਕਰੋ, ਕੋਈ ਕੋਈ ਗੱਲ ਨਹੀਂ, ਫਿੰਗਰਪ੍ਰਿੰਟ ਹੈ ਸਾਡੇ ਕੋਲ। ਫਿਰ ਮੈਂ ਉਹਨੂੰ ਪੁੱਛਿਆ, ਮੈਂ ਤੁਸੀਂ ਮੈਨੂੰ ਅਰੈਸਟ ਕੀਤਾ? ਕਹਿੰਦਾ ਹਾਂ। ਮੈਂ ਕਿਉਂ? ਕਹਿੰਦਾ ਓਰੀਜਨ ਮੈਨੂੰ ਨਹੀਂ ਪਤਾ। ਤੇ ਅਰੈਸਟ ਕਰਕੇ ਮੈਨੂੰ ਤਿੰਨ ਪੁਲਿਸ ਵਾਲੇ ਸੀ ਜਿਹੜੇ ਆਈਸ ਵਾਲੇ, ਛੇਵੀਂ ਫਲੋਰ ਤੇ ਮੈਨੂੰ ਲੈ ਗਏ। ਉੱਥੇ ਮੈਨੂੰ ਜਾ ਕੇ ਫੋਟੋ ਲੈ ਕੇ ਇੱਕ ਕਮਰੇ 'ਚ ਬੰਦ ਕਰਤਾ। ਸਾਰੀ ਰਾਤ ਮੈਂ ਇੱਕ ਕਮਰੇ 'ਚ ਬੰਦ ਰਹੀ। ਫਿਰ ਸਵੇਰੇ ਅੱਠ ਵਜੇ ਇੱਕ ਵੀ ਗੋਰੀ ਮੈਮ ਸੀ, ਉਹਦੇ ਨਾਲ ਮੈਨੂੰ ਹੱਥ ਕੜੀਆਂ ਲਾ ਕੇ ਵੈਨ 'ਚ ਬਿਠਾ ਕੇ ਤੇ ਫਰਿਜ਼ਨੋ ਲੈ ਆਏ। ਫੈਮਿਲੀ ਮੇਰੀ ਨੂੰ ਕਿਸੇ ਨੂੰ ਕੋਈ ਪਤਾ ਨਹੀਂ। ਫਰਿਜ਼ਨੋ ਮੈਨੂੰ ਸਾਰਾ ਦਿਨ ਰੱਖਿਆ ਇੱਕ ਕਮਰੇ 'ਚ ਹੀ, ਇੰਨੀ ਕੁ ਛੋਟੀ ਜਿਹੀ ਬੰਨੀ ਤੇ ਉੱਥੇ ਮੈਂ ਬੈਠੀ ਰਹੀ। ਉਹਨਾਂ ਫਿਰ ਰਾਤ ਨੂੰ ਨੌ ਵਜੇ ਮੈਨੂੰ ਉੱਥੋਂ ਫਿਰ ਲੈ ਕੇ ਆਏ ਆ ਬੇਕਰ ਸਟਰੀਟ। ਉੱਥੇ ਫਿਰ ਆ ਕੇ ਮੇਰੀ ਜੋ ਉਹਨਾਂ ਕਾਰਵਾਈ ਪੇਪਰ ਵਰਕ ਕਰਨਾ ਸੀ ਕੀਤਾ। ਤਿੰਨ ਵਜੇ ਉਹਨਾਂ ਮੈਨੂੰ ਫਿਰ ਜਿੱਥੇ ਵੀ ਲੇਡੀਜ਼ ਸਾਰੀਆਂ ਹੈਗੀਆਂ ਸੀ ਹਾਲ 'ਚ, ਉੱਥੇ ਛੱਡਿਆ। ਫਿਰ ਉਸ ਤੋਂ ਉੱਥੇ ਹੀ ਅੱਠ ਦਸ ਦਿਨ ਮੈਂ ਰਹੀ। ਫਿਰ ਉਹ ਉੱਥੋਂ ਮੈਨੂੰ ਉਹਨਾਂ ਨੇ ਚੁੱਕਿਆ, ਜਾਰਜੀਆ ਲੈ ਗਏ। ਜਾਰਜੀਆ ਤੋਂ ਮੈਨੂੰ ਇੱਧਰ ਮੂਵ ਕਰਤਾ।
ਤਾਂ ਅੱਠ ਸਤੰਬਰ ਨੂੰ ਹਰਜੀਤ ਕੌਰ ਨੂੰ ਹਿਰਾਸਤ ਵਿੱਚ ਲਿੱਤਾ ਗਿਆ ਸੀ ਔਰ ਨੌ ਤਰੀਕ ਤੱਕ, ਯਾਨੀ ਕਿ ਅੱਠ ਤਰੀਕ ਦੀ ਰਾਤ ਨੂੰ ਉਸੇ ਆਫਿਸ ਦੀ ਇੱਕ ਆਰਜੀ ਜੇਲ੍ਹ ਦੇ ਵਿੱਚ ਰੱਖਿਆ ਗਿਆ ਸੀ। ਇੱਕ ਛੋਟੀ ਜਿਹੀ ਬੈਰਕ ਸੀ ਜਿੱਥੇ ਉਹਨਾਂ ਨੂੰ ਰੱਖਿਆ ਗਿਆ ਸੀ। ਜੋ ਉਹਨਾਂ ਨੇ ਉਸ ਬੈਰਕ ਦੇ ਹਾਲ ਦੱਸੇ, ਇਹ ਤਾਂ ਕੁਝ ਵੀ ਨਹੀਂ, ਕਿਉਂਕਿ ਅਸਲੀ ਮੁਸ਼ਕਿਲਾਂ ਦੀ ਸ਼ੁਰੂਆਤ ਤਾਂ ਨੌ ਤਰੀਕ ਤੋਂ ਹੋਣ ਜਾ ਰਹੀ ਸੀ। ਨੌ ਤਰੀਕ ਨੂੰ, ਯਾਨੀ ਕਿ ਨੌ ਸਤੰਬਰ ਨੂੰ ਹਰਜੀਤ ਕੌਰ ਨੂੰ ਜਿਸ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਗਿਆ, ਉੱਥੇ ਹੋਰ ਵੀ ਦੁਨੀਆ ਭਰ ਦੇ ਲੋਕਾਂ ਨੂੰ ਬੰਦੀ ਬਣਾਇਆ ਗਿਆ ਸੀ। ਇਹ ਉਹ ਲੋਕ ਨੇ ਜਿਹੜੇ ਇਲੀਗਲ ਤੌਰ ਦੇ ਉੱਤੇ ਅਮਰੀਕਾ ਦੇ ਵਿੱਚ ਰਹਿ ਰਹੇ ਸੀ, ਸ਼ਰਨ ਲੈਣ ਦੇ ਲਈ ਅਪੀਲ ਕੀਤੀ ਵੀ ਸੀ ਕਈਆਂ ਨੇ, ਔਰ ਕਈ ਇਲੀਗਲ ਲੋਕ ਉਸ ਥਾਂ ਦੇ ਉੱਤੇ ਰਹਿ ਰਹੇ ਸੀ ਜਿਨ੍ਹਾਂ ਨੂੰ ਹੌਲੀ-ਹੌਲੀ ਵੱਖੋ ਵੱਖਰੀ ਇਸ ਜੇਲ੍ਹ ਤੋਂ ਕੱਢ ਕੇ ਵਾਪਸ ਉਹਨਾਂ ਦੇ ਮੁਲਕਾਂ ਦੇ ਵਿੱਚ ਭੇਜੇ ਜਾਣਾ ਸੀ। ਹੁਣ ਅਗਲੇ ਜਿਹੜੇ ਦਸ ਦਿਨ ਨੇ ਹਰਜੀਤ ਕੌਰ ਲਈ ਕਿਸ ਤਰੀਕੇ ਨਾਲ ਲੂੰ ਕੰਡੇ ਖੜੇ ਕਰ ਦੇਣ ਵਾਲੇ ਸੀ, ਉਸ ਦਾ ਬਿਆਨ ਕੀਤਾ ਹਰਜੀਤ ਕੌਰ ਨੇ। ਜਿਸ ਬੈਰਕ ਦੇ ਵਿੱਚ ਹਰਜੀਤ ਕੌਰ ਨੂੰ ਹੋਰ ਬਾਕੀ ਮੁਲਜ਼ਮਾਂ ਦੇ ਨਾਲ, ਕੈਦੀਆਂ ਦੇ ਨਾਲ ਰੱਖਿਆ ਗਿਆ ਸੀਗਾ, ਤਾਂ ਉਸ ਦੇ ਹਾਲਾਤ ਕੀ ਸੀ? ਏਸੀ ਜਿਹੜਾ ਚੱਲਦਾ ਸੀ ਬਹੁਤ ਠੰਡੀ ਹਵਾ ਛੱਡਦਾ ਸੀ। ਇੱਕ ਬਜ਼ੁਰਗ ਦੇ ਲਈ ਪਹਿਲਾਂ ਹੀ ਜਿਨ੍ਹਾਂ ਦੇ ਗੋਡੇ ਚੇਂਜ ਹੋਏ ਹੋਣ, ਹੱਡ ਪੈਰ ਦੁਖਦੇ ਹੋਣ, ਉਹਨਾਂ ਦੇ ਲਈ ਇਹ ਹੋਰ ਵੀ ਇੱਕ ਡਰਾਵਣੇ ਸੁਪਨੇ ਦੇ ਵਾਂਗ ਹੁੰਦਾ ਹੈ। ਔਰ ਜਿਸ ਬੈਰਕ 'ਚ ਰੱਖਿਆ ਸੀ ਬਹੁਤ ਜ਼ਿਆਦਾ ਠੰਡ ਕੀਤੀ ਹੋਈ ਸੀ। ਸਿਰਫ ਔਰ ਸਿਰਫ ਗਿਣਤੀ ਦੇ ਦੋ ਹੀ ਚਾਦਰਾਂ ਦਿੱਤੀਆਂ ਜਾਂਦੀਆਂ ਸੀ, ਭਾਵੇਂ ਉਹਨੂੰ ਥੱਲੇ ਵਿਛਾ ਲਓ, ਭਾਵੇਂ ਉਹਨੂੰ ਆਪਣੇ ਉੱਤੇ ਲੈ ਲਿਓ। ਤਾਂ ਇਸ ਤਰੀਕੇ ਦੇ ਨਾਲ ਸਾਰੀ ਰਾਤ ਜਾਗ ਕੇ ਠੰਡ ਦੇ ਵਿੱਚ ਕੱਢਦੇ ਸੀ ਹਰਜੀਤ ਕੌਰ। ਔਰ ਕੀ ਕੁਝ ਉਹਨਾਂ ਦੇ ਨਾਲ ਹੋਰ ਕੁਝ ਹੋਇਆ, ਕਿਵੇਂ ਉਸੇ ਬੈਰਕ ਦੇ ਵਿੱਚ ਕੁਝ ਹੋਰ ਲੜਕੀਆਂ ਨੇ ਹਰਜੀਤ ਕੌਰ ਬਜ਼ੁਰਗ ਮਹਿਲਾ ਦੀ, ਬਜ਼ੁਰਗ ਬੇਬੇ ਦੀ ਮਦਦ ਕੀਤੀ, ਉਸ ਦੇ ਬਾਰੇ ਵੀ ਹਰਜੀਤ ਕੌਰ ਨੇ ਚਾਨਣਾ ਪਾਇਆ ਹੈ।
ਹੱਥ ਵੀ ਤੁਹਾਡੇ ਅ, ਸੁੱਜੇ ਹੈ, ਪੈਰ ਵੀ ਸੁੱਜੇ ਹੈ, ਮਤਲਬ ਉੱਥੇ ਤੁਹਾਨੂੰ ਰੱਖ ਛੱਡਿਆ ਸੀ ਕਿਸੇ ਤਰੀਕੇ ਦੀ ਕੋਈ, ਫਿਰ ਕਿਵੇਂ ਹਾਲਾਤ ਰਹੇ ਜਿਹੜੇ ਉਹ ਦਸ ਤੋਂ ਬਾਰਾਂ ਦਿਨ ਰਹੇ?
ਜਿਹੜੇ ਤੇ ਮੈਂ ਜਿੱਥੇ ਲੇਡੀ ਸੀ ਜ਼ਿਆਦਾ ਨਾ, ਹਾਲਾਤ ਤੇ ਸਾਰੇ ਹੀ ਖਰਾਬ ਸੀ ਬੇਟੇ।
ਜੀ।
ਬੈੱਡ ਤੇ ਲੇਟ ਜਾਣਾ ਤੇ ਉੱਠਿਆ ਨਹੀਂ ਸੀ ਜਾਂਦਾ।
ਹੂੰ।
ਰਾਤ ਨੂੰ ਠੰਡ ਇੰਨੀ ਲੱਗਦੀ ਸੀ, ਪਤਲੀਆਂ ਜਿਹੀਆਂ ਦੋ ਚਾਦਰਾਂ ਸੀ, ਏਸੀ ਲੱਗਾ ਹੁੰਦਾ ਸੀ। ਠੰਡ ਜੇ ਵੀ ਕਹਿਣਾ ਠੰਡ ਲੱਗਦੀ ਹੈ, ਫਿਰ ਇਸ ਤੋਂ ਜ਼ਿਆਦਾ ਕੱਪੜੇ ਨਹੀਂ ਦਿੰਦੇ। ਮੈਂ ਆਸ ਪੜੋਸ ਵਾਲੀਆਂ ਜਿਸ ਤਰ੍ਹਾਂ ਲੇਡੀਜ਼ ਹੈਗੀਆਂ ਸੀ, ਲੜਕੀਆਂ ਵੀ ਹੈਗੀਆਂ ਸੀ, ਸਾਰੇ ਮੈਨੂੰ ਉੱਥੇ ਦਾਦੀ ਕਹਿੰਦੀਆਂ ਸੀ ਵਿਚਾਰੀਆਂ।
ਹੂੰ। ਹੂੰ। ਜੀ।
ਉਹਨਾਂ ਆਪਣਾ ਮੈਨੂੰ ਚਾਦਰ ਲੈ ਕੇ ਮੇਰੇ ਰਾਤ ਨੂੰ ਸੁੱਤੀ ਪਈ ਦੇ ਉੱਤੇ ਪਾ ਕੇ ਜਾਂਦੀਆਂ ਹੁੰਦੀਆਂ ਸੀ।
ਹੂੰ।
ਪਾਣੀ ਗਰਮ ਕਰਕੇ ਬੋਤਲ ਦੇ ਵਿੱਚ ਉਹ ਮੇਰੇ ਪੈਰਾਂ 'ਚ ਰੱਖ ਕੇ ਜਾਣੀਆਂ ਵੀ ਦਾਦੀ ਨੂੰ ਠੰਡ ਲੱਗਦੀ।
ਹੂੰ।
ਸਵੇਰੇ ਮੈਨੂੰ ਪੁੱਛਣਾ, ਉਠਾਉਣਾ, ਦਾਦੀ ਇਸ਼ਾਰੇ ਨਾਲ ਕਰ ਦੇਣਾ ਵੀ ਤੂੰ ਖਾਧਾ ਕੁਛ।
ਹੂੰ।
ਅੱਠ ਦਸ ਦਿਨ ਮੈਂ ਉੱਥੇ ਇਸ ਤਰ੍ਹਾਂ ਕੱਟੇ।
ਤਾਂ ਇਸ ਜੇਲ੍ਹ ਦੇ ਵਿੱਚ ਰਹਿੰਦਿਆਂ ਨੂੰ ਹੁਣ ਤੱਕ ਦਸ ਬਾਰਾਂ ਦਿਨ ਲੰਘ ਚੁੱਕੇ ਸੀ ਹਰਜੀਤ ਕੌਰ ਨੂੰ। ਇਹ ਤਾਂ ਹਲੇ ਕੁਝ ਵੀ ਨਹੀਂ ਸੀ। ਇਦੋਂ ਬਾਅਦ ਅਸਲੀ ਟੌਰਚਰ ਸ਼ੁਰੂ ਹੁੰਦਾ ਜਾਰਜੀਆ ਜਾ ਕੇ। ਕਿਉਂ? ਕਿਉਂਕਿ ਜਦੋਂ ਜਾਰਜੀਆ ਲਿਜਾਇਆ ਜਾਂਦਾ ਹਰਜੀਤ ਕੌਰ ਨੂੰ, ਤਾਂ ਉਹਨਾਂ ਨੂੰ ਦੱਸਿਆ ਜਾਂਦਾ ਕਿ ਹੁਣ ਅਸੀਂ ਤੁਹਾਨੂੰ ਵਾਪਸ ਭਾਰਤ Deport ਕਰਨ ਲੱਗੇ ਹਾਂ, ਲੇਕਿਨ Deport ਕਦੋਂ ਕਰਨਾ ਹੈ, ਕਿਸ ਵੇਲੇ ਕਰਨਾ ਹੈ, ਇਸ ਦੀ ਕੋਈ ਜਾਣਕਾਰੀ ਨਹੀਂ ਦਿੱਤੀ ਗਈ। ਅਗਲੇ ਦੋ ਦਿਨ ਜਾਰਜੀਆ ਦੀ ਹੀ ਇੱਕ ਆਰਜੀ ਜੇਲ੍ਹ ਦੇ ਵਿੱਚ ਹਰਜੀਤ ਕੌਰ ਨੂੰ ਰੱਖਿਆ ਗਿਆ ਔਰ ਉੱਥੇ ਦੇ ਹਾਲਾਤ ਜੇ ਤੁਸੀਂ ਸੁਣੋਗੇ ਤੁਹਾਡੇ ਵੀ ਪੈਰਾਂ ਤਲੇ ਤੇ ਜ਼ਮੀਨ ਨਿਕਲ ਜਾਵੇਗੀ। ਪਹਿਲਾਂ ਤਾਂ ਸੋਚੋ ਕਿ ਇੱਕ ਬਜ਼ੁਰਗ, ਇੱਕ ਸੱਤਰ ਬਹੱਤਰ ਸਾਲ ਦੀ ਇੱਕ ਬਜ਼ੁਰਗ ਮਹਿਲਾ, ਉਸ ਦੀਆਂ ਦਵਾਈਆਂ ਉਸ ਤੋਂ ਖੋਹ ਲਿੱਤੀਆਂ ਗਈਆਂ। ਮਾਈਗ੍ਰੇਨ ਦੀ ਉਹਨਾਂ ਨੂੰ ਦਿੱਕਤ ਸੀ, ਗੋਡਿਆਂ ਦੀ ਦਿੱਕਤ ਸੀ, ਬਲੱਡ ਪ੍ਰੈਸ਼ਰ ਦੀ ਦਿੱਕਤ ਸੀ, ਕੋਈ ਵੀ ਦਵਾਈ ਨਹੀਂ ਦਿੱਤੀ ਜਾਂਦੀ ਸੀ। ਉੱਤੋਂ ਖਾਣ ਪੀਣ ਨੂੰ ਵੀ ਕੁਝ ਨਹੀਂ ਦਿੱਤਾ ਜਾਂਦਾ ਸੀ। ਜਦੋਂ ਹਰਜੀਤ ਕੌਰ ਨੇ ਕਿਹਾ ਕਿ ਮੈਂ ਵੈਜੀਟੇਰੀਅਨ ਹਾਂ, ਸ਼ਾਕਾਹਾਰੀ ਹਾਂ, ਮੈਨੂੰ ਉਸ ਤਰੀਕੇ ਦਾ ਭੋਜਨ ਦੇ ਦਿਓ, ਤਾਂ ਅਮਰੀਕਾ ਦੇ ਅਧਿਕਾਰੀ ਕਹਿੰਦੇ ਇਹਦੇ ਵਿੱਚ ਸਾਡਾ ਕੀ ਕਸੂਰ ਜੇ ਤੁਸੀਂ ਵੈਜੀਟੇਰੀਅਨ ਹੋ। ਇੰਨਾ ਹੀ ਨਹੀਂ, ਜਦ ਉਹਨਾਂ ਨੇ ਦਵਾਈ ਮੰਗੀ ਤਾਂ ਦਵਾਈ ਦੇਣ ਤੋਂ ਵੀ ਇਨਕਾਰ ਕਰ ਦਿੱਤਾ। ਹਸਪੀਟਲ ਦੀ ਜਦੋਂ ਸਲਿੱਪ ਦਿਖਾਈ ਗਈ ਉਹਨਾਂ ਦੇ ਇੱਕ ਵਕੀਲ ਦੇ ਵੱਲੋਂ ਕਈ ਦਿਨਾਂ ਦੇ ਬਾਅਦ, ਤਾਂ ਉਸ ਤੋਂ ਬਾਅਦ ਇੱਕ ਇੱਕ ਟਾਈਮ ਦੀ ਦਵਾਈ ਦਿੱਤੀ ਗਈ। ਉਹ ਵੀ ਕਹਿੰਦੇ ਤੁਸੀਂ ਬਾਕੀ ਦਵਾਈ ਵੀ ਹੁਣੀ ਖਾ ਲਓ। ਫਿਰ ਜਦੋਂ ਹਰਜੀਤ ਕੌਰ ਨੇ ਕਿਹਾ ਕਿ ਕੁਝ ਦਵਾਈਆਂ ਨੇ ਖਾਣਾ ਖਾਣ ਤੋਂ ਪਹਿਲਾਂ ਖਾਣੀਆਂ ਨੇ ਤੇ ਕੁਝ ਬਾਅਦ ਵਿੱਚ ਖਾਣੀਆਂ ਨੇ, ਸੰਭਵ ਨਹੀਂ ਹੈ, ਤਾਂ ਉਹਨਾਂ ਨੇ ਫਿਰ ਦਵਾਈਆਂ ਦੇਣ ਤੋਂ ਵੀ ਇਨਕਾਰ ਕਰ ਦਿੱਤਾ।
ਫਿਰ ਬਾਅਦ ਦੇ ਵਿੱਚ ਮੈਨੂੰ ਜਦੋਂ ਇੱਥੇ ਲੈ ਆਇਆ ਜਾਰਜੀਆ, ਇੱਥੇ ਤੇ ਦੋ ਦਿਨ ਮੈਂ ਬਹੁਤ ਬੁਰੀ ਹਾਲਤ ਕੱਟੀ। ਇੱਥੇ ਤੇ ਨਾ ਲੇਟ ਸਕੀ ਹਾਂ ਤੇ ਨਾ ਮੈਂ ਬੈਠ ਸਕੀ ਤੇ ਨਾ ਖਾਣੇ ਨੂੰ, ਖਾਣਾ ਵੀ ਚਿਪਸ ਤੇ ਦੋ ਕੁਕੀਆਂ ਬਸ। ਜੇ ਮੈਂ ਕਿਹਾ ਵਾ ਵੀ ਮੈਂ ਵੈਜੀਟੇਰੀਅਨ, ਕਹਿੰਦੇ ਸਾਡਾ ਫਾਲਟ ਨਹੀਂ।
ਕਹਿੰਦੇ ਦਵਾਈ ਵੀ ਨਹੀਂ ਖਾਣ ਦਿੰਦੇ ਸੀਗੇ।
ਨਾ, ਕੋਈ ਦਵਾਈ ਨਹੀਂ ਦਿੱਤੀ ਉਹਨਾਂ ਨੇ। ਦੋ ਦਿਨ ਦਵਾਈ ਦਿੱਤੀ, ਉਹ ਵੀ ਜਿਸ ਦਿਨ ਦੀਪਕ ਮੈਨੂੰ ਆਇਆ ਮਿਲਣ ਵਾਸਤੇ, ਮੈਨੂੰ ਦੱਸਿਆ ਸਾਰਾ।
ਹੂੰ ਹੂੰ
ਮੈਂ ਦੀਪਕ ਮੈਨੂੰ ਅਜੇ ਤੱਕ ਇਹਨਾਂ ਦਵਾਈ ਨਹੀਂ ਦਿੱਤੀ। ਉਹਨੇ ਵਿਚਾਰੇ ਨੇ ਉਹਨਾਂ ਨੂੰ ਕਿਹਾ ਹੋਣਾ। ਫਿਰ ਦੋ ਦਿਨ ਮੈਨੂੰ ਦਵਾਈ ਦਿੱਤੀ ਜਿਹੜੀ ਮਾਰਨਿੰਗ ਟਾਈਮ ਥਾਇਰੋਇਡ ਦੀ ਦੇਣੀ ਹੈ ਬਸ, ਨਾ ਉਹ ਇੱਕ ਐਲਰਜੀ ਦੀ ਮੈਡੀਸਨ ਬਸ ਦਿੰਦੇ ਸੀ, ਹੋਰ ਮੈਨੂੰ ਨਾ ਮਾਈਗ੍ਰੇਨ ਦੀ ਕੋਈ ਦਵਾਈ ਨਹੀਂ ਦਿੱਤੀ ਇਹਨਾਂ ਨੇ।
ਕਹਿੰਦੇ ਮਾਈਗ੍ਰੇਨ ਵੀ ਸੀ, ਬੀਪੀ ਵੀ ਸੀ, ਗੋਡੇ ਵੀ ਬਦਲਾਏ ਤੁਸੀਂ।
ਸਾਰਾ ਕੁਛ ਹੈ।
ਹੂੰ
ਫਿਰ ਦੋ ਦਿਨ ਪਹਿਲਾਂ ਇਹਨਾਂ ਜਦੋਂ ਮੈਨੂੰ ਜੋਰਜੀਆ ਲੈ ਗਿਆ ਨਾ, ਉਸ ਦਿਨ ਮੈਨੂੰ ਵਿਖਾਈਆਂ ਇੰਨੀਆਂ ਦਵਾਈਆਂ ਮੇਰੀਆਂ, ਨਾਂ ਲਿਖਿਆ ਮੇਰਾ ਉੱਪਰ, ਉਹ ਲੈ ਕੇ ਵਿਖਾਤੀਆਂ ਮੈਨੂੰ।
ਹੂੰ ਹੂੰ ਹੂੰ
ਆਏ ਕਹਿੰਦੇ ਵੀ ਸਾਹਮਣੇ ਖਾ। ਹੁਣ ਜਿਹੜੀ ਥਾਇਰੋਇਡ ਦੀ ਦਵਾਈ ਉਹ ਖਾਣੇ ਤੋਂ ਪਹਿਲਾਂ ਖਾਣੀ ਪੈਂਦੀ ਹੈ ਅੱਧਾ ਘੰਟਾ, ਇਹ ਖਾਣੇ ਤੋਂ ਬਾਅਦ ਦਿੰਦੇ ਸੀ।
ਹੂੰ ਹੂੰ ਹੂੰ।
ਮੈਂ ਕਿਹਾ ਮੈਂ ਤੁਸੀਂ ਮੈਨੂੰ ਇੱਕ ਗੋਲੀ ਦੇ ਜਾਇਆ ਕਰੋ, ਮੈਂ ਸਵੇਰੇ ਉੱਠ ਕੇ ਖਾ ਲਵਾਂਗੀ, ਫਿਰ ਬਾਅਦ ਚ ਜਿਹੜੀ ਦੂਸਰੀ ਦਵਾਈ ਨਹੀਂ ਦੇਣੀ। ਕਹਿੰਦੇ ਨਹੀਂ। ਦੋ ਦਿਨ ਇਹਨਾਂ ਨੇ ਦਵਾਈ ਦਿੱਤੀ ਹੈ। ਮੈंने ਸੋਚਿਆ ਮੈਂ ਹੁਣ ਮੈਨੂੰ ਭੇਜਣ ਲੱਗੇ ਤੇ ਮੇਰੀਆਂ ਦਵਾਈਆਂ ਸਾਰੀਆਂ ਮੇਰੇ ਪੈਕ ਹੋਣੀਆਂ। ਇੱਥੇ ਆ ਕੇ ਮੈਂ ਦੇਖਿਆ ਕੋਈ ਦਵਾਈ ਨਹੀਂ।
ਤਾਂ ਸਰੀਰਕ ਤੇ ਮਾਨਸਿਕ ਪ੍ਰਤਾੜਨਾ ਸਹਿਣ ਤੋਂ ਬਾਅਦ ਆਖਿਰਕਾਰ ਉਹ ਘੜੀ ਆ ਹੀ ਗਈ ਜਦੋਂ ਹਰਜੀਤ ਕੌਰ ਨੂੰ ਵਾਪਸ ਇੰਡੀਆ ਭੇਜਣਾ ਸੀ। ਜਾਰਜੀਆ ਤੋਂ ਫਲਾਈਟ ਦੇ ਵਿੱਚ ਬਿਠਾਇਆ ਗਿਆ ਤੇ ਹੁਣ ਉਹਨਾਂ ਦੀ ਵਾਪਸੀ ਹੋ ਰਹੀ ਸੀ ਪੰਜਾਬ। ਲੇਕਿਨ ਇਹ ਕਿਸੇ ਨੂੰ ਵੀ ਨਹੀਂ ਪਤਾ ਸੀ ਹੁਣ ਹਰਜੀਤ ਕੌਰ ਜਦ ਪੰਜਾਬ ਆਣਗੇ ਤਾਂ ਉਹ ਕਿੱਥੇ ਜਾਣਗੇ, ਕਿਹਦੇ ਕੋਲ ਜਾਣਗੇ। ਪਰ ਆਖਿਰ ਦੇ ਵਿੱਚ ਉਹਨਾਂ ਨੂੰ ਦੱਸਿਆ ਗਿਆ ਕਿ ਹੁਣ ਤੁਹਾਨੂੰ ਦਿੱਲੀ ਭੇਜਿਆ ਜਾ ਰਿਹਾ ਹੈ। ਤਾਂ ਕਿਉਂਕਿ ਸਾਰਾ ਪਰਿਵਾਰ ਤਾਂ ਉਹਨਾਂ ਦਾ ਅਮਰੀਕਾ ਦੇ ਵਿੱਚ ਰਹਿੰਦਾ ਸੀ, ਕੁਝ ਰਿਸ਼ਤੇਦਾਰ ਨੇ ਜਿਹੜੇ ਜਿਹੜੇ ਕਿ ਪੰਜਾਬ ਦੇ ਵਿੱਚ ਰਹਿੰਦੇ ਸੀ। ਵਕੀਲਾਂ ਨੇ ਔਰ ਸਗੇ ਸੰਬੰਧੀਆਂ ਨੇ ਕਿਸੇ ਤਰੀਕੇ ਨਾਲ ਪੰਜਾਬ ਦੇ ਵਿੱਚ ਇਨਫੋਰਮੇਸ਼ਨ ਭੇਜੀ ਕਿ ਹਰਜੀਤ ਕੌਰ ਨੂੰ Deport ਕੀਤਾ ਜਾ ਰਿਹਾ ਹੈ, ਇਸ ਤਰੀਕ ਨੂੰ ਕੀਤਾ ਜਾ ਰਿਹਾ, ਪਰ ਕਿਸ ਏਅਰਪੋਰਟ ਤੇ Deport ਕੀਤਾ ਜਾਣਾ ਹੈ ਇਹ ਵੀ ਕੋਈ ਇਨਫੋਰਮੇਸ਼ਨ ਨਹੀਂ ਹੈ। ਕਿਉਂ? ਕਿਉਂਕਿ ਅਮਰੀਕਾ ਨੇ ਚਾਰਟਰ ਪਲੇਨ ਦੇ ਰਾਹੀਂ ਕੁਝ ਕੈਦੀਆਂ ਨੂੰ ਜਿਹੜੇ ਉਹਨਾਂ ਨੇ ਹਿਰਾਸਤ ਵਿੱਚ ਲਏ ਸੀ ਉਹਨਾਂ ਨੂੰ Deport ਕਰਨਾ ਸੀ। ਤਾਂ ਇਸ ਕਰਕੇ ਹੁਣ ਪਰਿਵਾਰ ਵਾਲਿਆਂ ਨੂੰ ਜਿੰਨਾ ਸ਼ੱਕ ਹੋਇਆ, ਕਿਉਂਕਿ ਜੋ ਅਮਰੀਕਾ ਤੋਂ ਜੋ ਇਨਫੋਰਮੇਸ਼ਨ ਪ੍ਰਾਪਤ ਹੋਈ ਤਾਂ ਉਸ ਦੇ ਮੁਤਾਬਕ ਕੁਝ ਪਰਿਵਾਰਕ ਮੈਂਬਰ ਅੰਮ੍ਰਿਤਸਰ ਹਵਾਈ ਅੱਡੇ ਦੇ ਉੱਤੇ ਗਏ, ਕੁਝ ਦਿੱਲੀ ਹਵਾਈ ਅੱਡੇ ਤੇ ਗਏ ਤੇ ਕੁਝ ਗਏ ਮੁੰਬਈ ਏਅਰਪੋਰਟ ਦੇ ਉੱਤੇ। ਤਾਂ ਉੱਥੇ ਵੀ ਵੱਖੋ ਵੱਖਰੇ ਜਿੰਨੇ ਗੇਟਸ ਨੇ ਸਾਰੇ ਪਰਿਵਾਰਕ ਮੈਂਬਰਾਂ ਨੇ ਉੱਥੇ ਆਪਣੀਆਂ ਡਿਊਟੀਆਂ ਲਾਈਆਂ ਤਾਂ ਕਿ ਹਰਜੀਤ ਕੌਰ ਆਉਣ ਤੇ ਉਹਨਾਂ ਨੂੰ ਉੱਥੇ ਜਾ ਕੇ ਰਿਸੀਵ ਕੀਤਾ ਜਾ ਸਕੇ। ਤਾਂ ਆਖਿਰਕਾਰ ਦਿੱਲੀ ਏਅਰਪੋਰਟ ਦੇ ਉੱਤੇ ਜਦੋਂ ਹਰਜੀਤ ਕੌਰ ਬਾਹਰ ਨਿਕਲੇ ਤਾਂ ਉਹਨਾਂ ਦੇ ਇੱਕ ਰਿਸ਼ਤੇਦਾਰ ਇੱਕ ਨੰਬਰ ਗੇਟ ਦੇ ਉੱਤੇ ਖੜੇ ਸੀ। ਤਾਂ ਫਿਰ ਉਹਨਾਂ ਨੂੰ ਪਤਾ ਚੱਲਿਆ ਕਿ ਹਰਜੀਤ ਕੌਰ ਜਿਨ੍ਹਾਂ ਦੀ ਵਾਪਸੀ ਹੋਣੀ ਸੀ ਦਿੱਲੀ ਫਾਈਨਲ ਉਹਨਾਂ ਦੀ ਵਾਪਸੀ ਹੋ ਗਈ ਹੈ। ਔਰ ਕਿੰਨਾ ਮੁਸ਼ਕਿਲ ਹੋਇਆ, ਕਿਸੇ ਨੇ ਵੀ ਮਦਦ ਨਹੀਂ ਕੀਤੀ, ਨਾ ਹੀ ਏਅਰਪੋਰਟ ਅਥਾਰਟੀ ਨੇ ਕੀਤੀ ਹੈ। ਤਾਂ ਇਸ ਤਰੀਕੇ ਦੇ ਆਰੋਪ ਵੱਖੋ ਵੱਖਰੇ ਡਿਪਾਰਟਮੈਂਟਸ ਦੇ ਉੱਤੇ, ਏਅਰਪੋਰਟ ਅਥਾਰਟੀ ਦੇ ਉੱਤੇ ਪਰਿਵਾਰਕ ਮੈਂਬਰਾਂ ਨੇ ਲਗਾਏ ਨੇ ਕਿ ਜੇਕਰ ਉਹਨਾਂ ਨੂੰ Deport ਕੀਤਾ ਜਾ ਰਿਹਾ, ਬਜ਼ੁਰਗ ਨੇ ਜਿਨ੍ਹਾਂ ਨੂੰ ਕੁਝ ਵੀ ਹੁਣ ਇੰਨੀ ਸੁੱਧ-ਬੁੱਧ ਵੀ ਨਹੀਂ ਰਹਿੰਦੀ, ਇੱਕ ਉਮਰ ਦਾ ਤਕਾਜ਼ਾ ਹੁੰਦਾ ਹੈ ਕਿ ਜੇਕਰ ਕੁਝ ਹੋ ਜਾਂਦਾ ਤਾਂ ਇਹਦੇ ਲਈ ਜ਼ਿੰਮੇਵਾਰ ਕੌਣ ਹੁੰਦਾ।
ਕੋਈ ਸਾਨੂੰ ਨੰਬਰ ਫਲਾਈਟ ਦਾ ਪਤਾ ਨਹੀਂ, ਕੋਈ ਸਾਨੂੰ ਉਹ ਪਤਾ ਨਹੀਂ। ਜਿਹੜੇ ਆਪਣੇ ਉਹਨਾਂ ਦੇ ਚਾਰਟਰਡ ਜਹਾਜ਼ ਨੇ, ਉਹਦੇ ਵਿੱਚ ਉਹਨਾਂ ਦਾ ਸਟਾਫ ਜਿਹੜਾ ਹੈਗਾ ਉਹ ਲੈ ਕੇ ਆਪਣੇ ਇੰਡੀਅਨ ਜਿਹੜੇ ਹੈਗੇ ਨੇ ਇਸ ਤਰ੍ਹਾਂ ਦੇ ਡਿਪੋਰਟੀ, ਉਹਨਾਂ ਨੂੰ ਲੈ ਕੇ ਆਉਂਦੇ ਨੇ। ਤਿੰਨ ਗੇਟ ਸੀ, ਅਸੀਂ ਤਿੰਨੇ ਗੇਟ ਤੇ ਖੜੇ ਹੋਏ ਸੀ। ਇੱਕ ਗੇਟ ਤੇ ਮੈਂ ਖੜਾ ਸੀ, ਮੇਰੀ ਮਿਸਿਸ ਖੜੀ ਸੀ, ਮੇਰੇ ਬ੍ਰਦਰ ਖੜੇ ਸੀ। ਸਾਨੂੰ ਦੱਸਿਆ ਨਾ, ਸਾਨੂੰ ਕੋਈ ਪਤਾ ਨਹੀਂ ਸੀ ਕਿ ਬਈ ਕਿੱਥੇ ਉਹ ਲੈਂਡ ਕਰ ਰਹੇ ਨੇ, ਅੰਮ੍ਰਿਤਸਰ ਕਰ ਰਹੇ ਨੇ ਜਾਂ ਬੰਬੇ ਕਰ ਰਹੇ ਨੇ ਜਾਂ ਦਿੱਲੀ ਕਰ ਰਹੇ ਨੇ। ਅਸੀਂ ਤਿੰਨੇ ਜਗ੍ਹਾ ਤੇ ਆਪਣੇ ਬੰਦੇ ਜਿਹੜੇ ਸੀ ਉਹ ਰੱਖੇ ਹੋਏ ਸੀ। ਇਹਨਾਂ ਦੇ ਬ੍ਰਦਰ ਤਾਂ ਉਹ ਅੰਮ੍ਰਿਤਸਰ ਨੇ, ਉਹ ਉੱਥੇ ਮੌਜੂਦ ਸੀ। ਮੇਰੀ ਬੇਟੀ ਬੰਬੇ ਆ, ਉਹ ਬੰਬੇ ਏਅਰਪੋਰਟ ਤੇ ਮੌਜੂਦ ਸਨ। ਪਰ ਸਾਨੂੰ ਕਿਸੇ ਵੱਲੋਂ ਵੀ ਕੋਈ ਖਬਰ ਨਹੀਂ ਮਿਲੀ ਕਿ ਬਈ ਉਹ ਜਹਾਜ਼ ਤੇ ਚੜ੍ਹ ਗਏ ਨੇ, ਬੈਠ ਗਏ ਨੇ ਜਾਂ ਨਹੀਂ। ਸਾਰਾ ਅਸੀਂ ਆਪਣੇ ਅੰਦਾਜ਼ੇ ਨਾਲ ਹੀ ਚੱਲੇ ਹਾਂ, ਜਾਂ ਜਿਸ ਤਰ੍ਹਾਂ ਸਾਨੂੰ ਵਕੀਲ ਦੀ ਉੱਥੋਂ ਇਨਫੋਰਮੇਸ਼ਨ ਆਉਂਦੀ ਰਹੀ ਹੈ, ਉਹਦੇ ਹਿਸਾਬ ਨਾਲ ਅਸੀਂ ਚੱਲੇ।